ਲੈ ਵੀ ਮੁੰਡਿਓ, ਬਥੇਰੇ ਜੁਰ ਕੇ ਦੇਖਿਆ ਜਗਦੀਪ ਵਾਲੇ 53 10 ਦੇ ਟਰਾਲੀ ਮੁਕਾਬਲਿਆਂ 'ਚ। ਅੱਜ ਗੱਭਰੂ ਮਸ਼ੀਨ ਤੇ ਜੋੜੀ ਫਿਰਦਾ। ਦੇਖਦੇ ਆ ਕੀ ਗੱਲਬਾਤ ਹੈ। ਖੜਾਟ ਹੀ ਪੈਂਦਾ ਟਰੈਕਟਰ ਦਾ, ਲਾਂਗੇ ਵੀ ਹਜੇ ਤਾਂ ਗਿੱਲੇ ਆ, ਬਾਕੀ ਫੇਰ ਵੀ ਚੱਲ ਰਿਹਾ। ਕਿਵੇਂ ਚੱਲਦਾ, ਕੀ ਗੱਲਬਾਤ ਹੈ, ਦਿਖਾਉਣੇ ਆ ਤੁਹਾਨੂੰ ਸਾਰੀ। ਬਹੁਤ ਧੁੰਮਾਂ ਪਾਈਆਂ ਸੀ ਇਹ ਟਰੈਕਟਰ ਨੇ ਟਰਾਲੀ ਮੁਕਾਬਲਿਆਂ ਤੇ। ਓਲੇ ਪਈ ਤਾਂ ਕਿਤੇ ਨਹੀਂ ਹਰਿਆ। ਲੈ, ਲਾਟ। ਸਾਵੇਂ ਹੀ ਚੱਲਦਾ। ਮੁੰਡਾ ਕਹਿੰਦਾ ਕਰਾਂਗੇ ਵਾਪਸੀ ਦੁਬਾਰੇ ਮੁਕਾਬਲਿਆਂ 'ਚ, ਕੋਈ ਚੱਕਰ ਨਹੀਂ, ਕਰਾਂ ਕੰਮ ਕੁੰਮ ਨਿਬੇੜ ਲਈਏ, ਦੁਬਾਰੇ ਕਰਾਂਗੇ ਵਾਪਸੀ। ਕਰਾਂਗੇ ਵਾਪਸੀ ਫਿਰ ਮੁਕਾਬਲਿਆਂ 'ਚ। ਠੀਕ ਆ, ਕੰਮ ਕੁੰਮ ਕਰ ਲਈਏ ਕਰਾਂ। ਲੈ। ਰੱਬ ਸੁੱਖ ਰੱਖੇ, ਫਿਰ ਮਹੀਨੇ ਦੋ ਮਹੀਨਿਆਂ ਨੂੰ ਦੇਖਦੇ ਆ ਕੀ ਬਣਦਾ। ਬਾਹਲਾ ਬੜਾ ਕੰਮ ਆ ਹਲੇ ਤਾਂ, ਹਨਾ। ਕਰਜੇ ਵੀ ਜਮਾਂ ਹੀ ਹਰੇ ਪਏ ਨੇ। ਆ ਦੇਖੀ। ਲੈ, ਆ ਜਮਾ ਧੱਕਾ ਕਰੀ ਜਾਂਦਾ। ਬਾਹਲਾ ਧੱਕਾ ਹੋਈ ਜਾਂਦਾ ਨਜਾਇਜ਼ ਜੀ। ਪੇਟ ਲੱਦ ਸਾਡਾ ਕਹਿੰਦਾ ਲਿਫਟ ਨਹੀਂ ਚੜਦਾ। ਬਾਹਲਾ ਜੁਗਾੜੀ ਆ। ਦਿਲ ਦਾ ਨਹੀਂ ਮਾੜਾ। ਲਾਟ ਤਾਂ ਸਾਵੀਂ ਆਉਂਦੀ ਆ।
ਅੱਧੀ ਟਰਾਲੀ ਚੱਲੀ ਜਾਂਦੀ ਐ, ਟੈਂਕੀ ਖਾ ਗਿਆ ਅੱਧੀ। ਟਰਾਲੀ ਭਰਿਆ ਵਰਗੀ ਸੁੱਕੀ ਹੋਣੀ ਆ। ਚਾਰ ਟਰਾਲੀਆਂ ਅੱਧੀ ਟੈਂਕੀ ਖਾ ਗਿਆ। ਭਰ ਦਿੰਦਾ 15-20 ਮਿੰਟਾਂ 'ਚ ਕਿ ਪਹਿਲੀ ਭਰ ਦਿੰਦਾ? ਭਰ ਦਿੰਦਾ। ਤੇਲ ਵੀ ਫਿਰ ਤਾਂ ਖਾ ਜਾਂਦਾ 7-8 ਲੀਟਰ।
ਹਾਂ, ਖਾਂਦਾ ਬਾਈ।
7-8 ਲੀਟਰ ਤੇਲ ਖਾ ਜਾਂਦਾ ਤੇ 15 ਮਿੰਟ ਲਾਸਟ ਆ ਟਰਾਲੀ ਨੂੰ, ਨਾਲੇ ਫੁੱਲ ਗਿੱਲੇ ਲੱਗ ਗਏ ਆ। ਰੇਸ ਵਾਲਾ ਵੀ ਕਹਿੰਦਾ ਬੰਦ ਹੀ ਆ, ਜਿੱਥੇ ਚੱਲੀ ਜਾਂਦਾ ਚੱਲੀ ਜਾਂਦਾ। ਤੇਲ ਵੀ ਦੇਖ ਹੈ, ਕੋਈ ਚੱਕਰ ਨਹੀਂ। ਬਾਕੀ ਬੱਬੀ ਵੀ ਫਿਰਦਾ ਹੈ। ਕਿਉਂ ਬੱਬੀ? ਇਹਦਾ ਆਪਦੀ ਬਣਾਈ ਜਾਂਦਾ ਮੁੰਡਾ ਹਾਲੇ, ਨਹੀਂ ਤਾਂ ਫਿਰ ਬਾਹਲਾ ਕੰਮ ਖਤਰਨਾਕ ਆ। 7 ਲੀਟਰ ਤੇਲ ਖਾਂਦਾ ਟਰਾਲੀ ਦਾ, ਜਮਾ ਗਿੱਲੇ ਲਾਂਗੇ 7 ਲੀਟਰ।